ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਭੈਲ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ। ਵੀਰ ਜਗਰੂਪ ਸਿੰਘ ਦੇ ਘਰ ਅੱਜ ਆਪਾਂ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਸੱਜਰ ਸੂਈਆਂ ਵਾ ਤੇ ਇੱਕ ਮੱਝ ਜਿਹੜੀ ਗੱਭਣ ਹੈ। ਡਿਟੇਲ ਸਾਰੀ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਸੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ, ਵਧੀਆ, ਕਿਰਪਾ ਮਾਲਕ ਦੀ।
ਚੱਲੀ ਜਾਂਦਾ ਕੰਮ ਕਾਰ ਵਧੀਆ ਜੀ?
ਹਾਂਜੀ ਹਾਂਜੀ, ਚੱਲੀ ਜਾਂਦਾ ਵਧੀਆ ਜੀ।
ਅੱਛਾ ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਿਓ ਜੀ।
ਨਾਂ ਜਗਰੂਪ ਸਿੰਘ।
ਹਾਂਜੀ।
ਪਿੰਡ ਭੈਲ।
ਹਾਂਜੀ।
ਜ਼ਿਲ੍ਹਾ ਤਰਨਤਾਰਨ।
ਹਾਂਜੀ।
ਤਹਿਸੀਲ ਖਡੂਰ ਸਾਹਿਬ।
ਠੀਕ ਹੈ ਜੀ। ਫੋਨ ਨੰਬਰ ਵੀਰ ਜੀ ਬੋਲ ਦਿਓ ਆਪਣਾ।
81468।
ਹਾਂਜੀ।
10342।
ਠੀਕ ਹੈ ਜੀ। ਇਹ ਵੀਰ ਜੀ ਵਪਾਰ ਦਾ ਕੰਮ ਆਪਣਾ?
ਹਾਂਜੀ, ਵਪਾਰ ਦਾ ਜੀ।
ਠੀਕ ਹੈ ਜੀ। ਅੱਜ ਵੀਰ ਜੀ ਤਿੰਨ ਪਸ਼ੂ ਸੇਲ ਤੇ?
ਹਾਂਜੀ।
ਠੀਕ ਹੈ ਜੀ। ਦੋ ਸੂਏ ਤੇ ਇੱਕ ਗੱਭਣ।
ਹਾਂ, ਇੱਕ ਮੈਂਹ ਗੱਭਣ ਆ, ਦੋ ਸੂਈਆਂ।
ਠੀਕ ਹੈ ਜੀ। ਸ਼ੁਰੂ ਕਰਦੇ ਵੀਰ ਜੀ ਇਸ ਮੈਂਹ ਤੋਂ ਪਹਿਲਾਂ। ਇਹਦੀ ਡਿਟੇਲ ਦੱਸੋ ਪਹਿਲਾਂ ਵੀਰ ਜੀ ਸਾਰੀ ਦੀ।
ਇਹਦੇ ਕੋਲ 9 ਲੀਟਰ ਬੋਲਾ ਜੋ।
ਅੱਛਾ ਜੀ।
ਇਹਨੂੰ ਤੀਜਾ ਦਿਨ ਸੂਈ ਨੂੰ ਹੋਇਆ ਅੱਜ।
ਸੂਆ ਕਿੰਨਵਾਂ ਜੀ?
ਸੂਆ ਇਹਦਾ ਦੂਜਾ।
ਦੂਜਾ?
ਹਾਂਜੀ।
ਦੂਜਾ ਸੂਆ। ਤੇ ਕਿੰਨਾ ਕੁ ਦੁੱਧ ਚਵਾ ਦੂਗੀ, ਉਮੀਦ ਕੋਈ ਕਿੰਨੀ ਕਰਦੇ?
ਦੁੱਧ ਚਵਾ ਦੂਗੀ 11-12 ਕਿਲੋ।
11-12 ਕਿਲੋ ਚਵਾ ਦੂਗੀ?
ਹਾਂਜੀ।
ਬੱਚਾ ਕੀ ਦਿੱਤਾ ਨੇ?
ਬੱਚਾ ਕੱਟਾ ਮਗਰ ਇਹਦੇ।
ਠੀਕ ਹੈ ਜੀ। ਦੋਸਤੋ 4 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ ਆ, ਬੱਚਾ ਨੇ ਆ ਕੱਟਾ ਦਿੱਤਾ ਵਾ। ਦੁੱਧ ਜਿਹੜਾ ਹੁਣ ਦੁੱਧ ਗਿਣ ਲਓ ਜਾਂ ਬੋਲਾ ਗਿਣ ਲਓ, 9 ਲੀਟਰ ਵੀਰ ਕਹਿੰਦਾ ਤਿਆਰ ਆ। 11-12 ਲੀਟਰ ਦੀ ਵੀਰ ਉਮੀਦ ਕਰਦਾ ਵਾ। ਚੰਗੀ ਸੇਵਾ ਵਾਲਾ ਕੋਈ ਵੀਰ ਲੇਗਾ ਦੁੱਧ ਦੋਸਤੋ ਵੱਧ ਵੀ ਕਰ ਸਕਦੀ ਹੈ। ਨਾਰਮਲ ਸੇਵਾ ਤੇ ਵੀ ਦੋਸਤੋ ਇੰਨਾ ਕੁ ਦੁੱਧ ਚਵਾ ਦੂਗੀ। ਤੋਰ ਕੇ ਤੁਹਾਨੂੰ ਦਿਖਾਉਣੀ ਵੀਰ ਜੀ, ਖੋਲੋ ਨੂੰ ਤੋਰ ਕੇ ਦਿਖਾਈਏ ਜੀ। ਚੰਗੇ ਕੱਦ ਕਾਠ ਦੀ ਦੋਸਤੋ, ਬਿਲਕੁਲ ਜੈਡ ਬਲੈਕ ਆ, ਥੋੜਾ ਜਿਹਾ ਮੱਥੇ ਦੇ ਵਿੱਚ ਚੰਦ ਆ। ਦੋਸਤੋ ਵੀਡੀਓ ਬਣਾਉਣ ਦਾ ਟਾਈਮ ਸ਼ਾਮਾਂ ਦਾ ਤਕਰੀਬਨ 5 ਵਜੇ ਦਾ। ਹਾਂਜੀ, ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ। ਅਡਰ ਕੁਆਲਿਟੀ ਦੋਸਤੋ ਤੁਹਾਨੂੰ ਦਿਖਾ ਦਿੰਦੇ ਜੀ। ਚੰਗਾ ਸੋਹਣਾ ਅਡਰ ਤਿਆਰ ਕਰੂਗੀ। ਥਣਾਂ ਥੁਣਾਂ ਦੀ ਚੰਗੀ ਸਾਫ਼ ਹੈ। ਉੱਚੇ ਲੰਬੇ ਸੋਹਣੇ ਸੁਨੱਖੇ ਕੱਦ ਕਾਠ ਦੀ ਹੈ। ਥਣ ਤੁਹਾਨੂੰ ਦੋਸਤੋ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਇੱਕ ਵਾਰੀ। ਹਾਂਜੀ ਵੀਰ ਜੀ, ਕਿੰਨਾ ਕੁ ਮੁੱਲ ਕਰਦੇ ਹੋ ਇਹਦਾ?
ਮੁੱਲ ਵੀਰ ਜੀ ਦੇ ਦਾਂਗੇ 80,000 ਦੀ ਮੈਂਹ।
80,000 ਦੀ?
ਹਾਂਜੀ।
ਮਾਣ ਤਾਣ ਹੋ ਜਾਊਗਾ 80,000?
ਹਾਂਜੀ, 80 ਮਾਣ ਤਾਣ ਹੋ ਜੂ ਭਾਜੀ।
ਠੀਕ ਹੈ ਜੀ। ਤੇ ਵੀਰ ਜੀ, ਆਹ 2 ਨੰਬਰ ਬਾਰੇ ਦੱਸੀਏ ਜੀ।
ਇਹ ਸੂਈ ਨੂੰ ਛੇਵਾਂ ਦਿਨ ਅੱਜ।
ਅੱਛਾ ਜੀ।
ਹਾਂ।
ਤੇ ਕੀ ਦਿੱਤਾ ਬੱਚਾ ਨੇ?
ਇਹਦੇ ਮਗਰੋਂ ਕੱਟਾ ਵਾ।
ਇਹਦੇ ਮਗਰ ਵੀ ਕੱਟਾ ਵਾ।
ਹਾਂਜੀ।
ਤੇ ਕਿੰਨਾ ਕੁ ਦੁੱਧ ਤਿਆਰ ਹੈ?
ਦੁੱਧ ਇਹਦੇ ਕੋਲ ਇਸ ਟਾਈਮ 10 ਲੀਟਰ ਹੋਊਗਾ, 10-11 ਕਿਲੋ ਬੱਚਾ।
10-11 ਕਿਲੋ।
ਹਾਂਜੀ।
ਸੂਆ ਕਿੰਨਾ ਸੂਈ ਹੈ?
ਸੂਆ ਇਹ ਦੂਜਾ।
ਦੂਜਾ ਸੂਆ ਜੀ।
ਹਾਂਜੀ।
ਤੇ ਕਿੰਨੀ ਕੁ ਉਮੀਦ ਕਰਦੇ ਹੋ ਇਹ ਤੋਂ?
ਇਹ ਦੁੱਧ ਕੱਢੂਗੀ 14 ਕੁ ਲੀਟਰ ਮੈਂਹ।
14 ਲੀਟਰ ਕੱਢੂ।
ਮੈਂਹ ਦੁੱਧ ਵਾਲੀ ਆ।
ਠੀਕ ਹੈ ਜੀ। ਦੋਸਤੋ ਇਹਨੂੰ 5 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ ਆ ਤੇ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ 10 ਲੀਟਰ। ਬੱਚਾ ਇਹਨੇ ਵੀ ਇਹ ਕੱਟਾ ਦਿੱਤਾ ਵਾ।
14 ਕੁ ਲੀਟਰ ਦੀ ਵੀਰ ਉਮੀਦ ਕਰਦਾ ਵਾ। ਹਾਂਜੀ ਵੀਰ ਜੀ, ਖੋਲੋ ਨਾ। ਦੋਸਤੋ, ਇਹ ਵੀ ਚੰਗੇ ਉੱਚੇ ਲੰਮੇ ਸੋਹਣੇ ਸੁਨੱਖੇ ਕੱਦ ਕਾਠ ਦੀ ਹੈ। ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਥਣਾਂ ਥੁਣਾਂ ਦੀ ਦੋਸਤੋ ਇਹ ਵੀ ਚੰਗੀ ਸਾਫ਼ ਹੈ। ਹਾਂਜੀ ਵੀਰ ਜੀ, ਕਿੰਨਾ ਕੁ ਮੁੱਲ ਕਰਦੇ ਹੋ ਇਹਦਾ?
ਇਹਦਾ ਮੁੱਲ ਕਰਦੇ ਵੀਰ ਜੀ ਲੱਖ ਰੁਪਈਆ।
ਲੱਖ ਰੁਪਈਆ।
ਹਾਂਜੀ।
ਤੇ ਮਾਣ ਤਾਣ ਹੋ ਜਾਊਗਾ ਜੀ?
ਲੱਖ ਚ ਮਾਣ ਤਾਣ ਹੋ ਜੂ ਭਾਜੀ।
ਠੀਕ ਹੈ ਜੀ। ਇਹ ਤੀਜੇ ਨੰਬਰ ਬਾਰੇ ਵੀ ਦੱਸੀਏ।
ਇਹ ਗੱਭਣ ਆ ਜੀ।
ਕਿੰਨਾ ਕੁ ਟਾਈਮ ਖੜਦੀ ਹੈ ਜੀ?
ਇਹ ਲੈ ਜਾਊਗੀ, ਮੇਰੇ ਨਾਲ ਹਫ਼ਤਾ ਕੁ ਲੈ ਜਾਊ ਹਲੇ।
ਤੇ ਕਿੰਨਵੇਂ ਸੂਏ ਤੇ ਗੱਭਣ ਸੂਣਾ?
ਇਹਨੇ ਦੂਜੇ ਸੂਏ ਸੂਣਾ ਵੀ।
ਦੂਜਾ ਸੂਆ ਸੂਣਾ ਜੀ।
ਹਾਂਜੀ।
ਠੀਕ ਹੈ ਜੀ। ਤੇ ਪਹਿਲੇ ਸੂਏ ਦਾ ਕੋਈ ਰਿਕਾਰਡ ਦਾ ਪਤਾ ਦਾ?
ਪਹਿਲੇ ਸੂਏ ਦੁੱਧ ਇਹਨੇ 14 ਲੀਟਰ ਕੱਢਿਆ ਜੀ।
14 ਲੀਟਰ ਕੱਢਿਆ। ਐਤਕੀ ਵਾਰੀ ਕਿੰਨੀ ਕੁ ਉਮੀਦ ਕਰਦੇ ਹੋ?
ਐਤਕੀ ਵੇਖੋ ਵੱਧ ਹੀ ਕੱਢੂਗੀ, 15 ਦਾ ਲਗਭਗ ਕੱਢੂਗੀ।
ਠੀਕ ਹੈ ਜੀ। ਖੋਲੋ ਵੀਰ ਜੀ, ਇਹਨੂੰ ਤੋਰ ਕੇ ਦਿਖਾਈਏ। ਦੋਸਤੋ, ਇੱਕ ਹਫ਼ਤੇ ਦੀ ਅਜੇ ਵੀਰ ਕਹਿੰਦਾ ਕੱਚੀ ਹੈ। ਪਹਿਲੇ ਸੂਏ ਨੇ 14 ਕੁ ਲੀਟਰ ਦੁੱਧ ਚਵਾਇਆ, ਦੂਜਾ ਸੂਆ ਇਸ ਮੱਝ ਨੇ ਸੂਣਾ ਵਾ। ਇਹ ਵੀ ਚੰਗੇ ਸੋਹਣੇ ਸੁਨੱਖੇ ਕੱਦ ਦੀ ਹੈ। ਅਡਰ ਦੋਸਤੋ ਅਜੇ ਕਾਫੀ ਵੱਡਾ ਤਿਆਰ ਕਰੂਗੀ ਵੀ, ਸੂਣ ਦੇ ਵਿੱਚ ਟਾਈਮ ਇੱਕ ਹਫ਼ਤਾ ਬਾਕੀ ਪਿਆ ਦਾ।
ਉਹ ਯਾਰ ਤੇਰਾ ਨਾਮ ਤੇ ਖਿੱਚੀ ਜਾਂਦੀ ਨਹੀਂ, ਉਹ ਕੰਮ ਕਰ।
ਦੋਸਤੋ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ। ਵੀਰ ਜੀ, ਕੋਈ ਭੂਰ ਛੱਟਾ, ਕੋਈ ਥਣ ਦੀ ਵਾਧ ਘੱਟ?
ਨਾ ਜੀ, ਬਿਲਕੁਲ ਐ ਸਾਫ ਆ ਜੀ ਮੈਂਹ।
ਤਿੰਨੇ ਮੱਝਾਂ ਦੀ ਬਿਲਕੁਲ ਗਰੰਟੀ?
ਹਾਂਜੀ।
ਠੀਕ ਹੈ ਜੀ। ਅੱਛਾ, ਇਹਦਾ ਮੁੱਲ ਕੀ ਕਰਦੇ ਵੀਰ ਜੀ?
ਇਹਦਾ ਮੁੱਲ ਕਰਦੇ ਵੀਰ ਜੀ ਇੱਕ ਦਸ।
1,10,000 ਰੁਪਈਆ।
ਹਾਂਜੀ, ਉਹ ਚੋਂ ਮਾਣ ਤਾਣ ਹੋ ਜੂ।
ਮਾਣ ਤਾਣ ਹੋ ਜਾਊਗਾ ਜੀ।
ਹਾਂਜੀ।
ਠੀਕ ਹੈ ਜੀ। ਹੋਰ ਕੁਝ ਕਹਿਣਾ ਚਾਹੁੰਦੇ ਵੀਰ ਜੀ?
ਬਸ ਵੀਰ ਜੀ।
ਠੀਕ ਹੈ ਜੀ। ਦੋਸਤੋ, ਤਿੰਨ ਮੱਝਾਂ ਦਿਖਾਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਮੱਝ ਗੱਭਣ ਆ ਤੇ ਦੋ ਇਹ ਮੱਝਾਂ ਜਿਹੜੀਆਂ ਸੂਈਆਂ ਵਾ। ਨਿਰਖ ਪਰਖ ਜਿਹੜੀ ਕਰਨੀ ਦੋਸਤੋ, ਜਿਹੜੀ ਜਾਂਚ ਪੜਤਾਲ ਕਰਨੀ, ਤੁਸੀਂ ਆਪ ਆ ਕੇ ਇੱਥੇ ਕਰ ਲੈਣੀ ਹੈ। ਨੰਬਰ ਵੀਰ ਦਾ ਮੈਂ ਸਕਰੀਨ ਤੇ ਚਲਾ ਦੂੰਗਾ। ਜ਼ਿਆਦਾ ਜਾਣਕਾਰੀ ਲਈ ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ। ਬੱਚੇ ਦੋਵਾਂ ਦੇ ਦੋਸਤੋ ਤੁਹਾਨੂੰ ਦਿਖਾ ਦਿੱਤੇ ਆ, ਦੋਵਾਂ ਮੱਝਾਂ ਦੇ ਮਗਰ ਕੱਟੇ ਆ। ਵਪਾਰ ਦਾ ਕੰਮ ਹੈ ਦੋਸਤੋ ਵੀਰ ਦਾ, ਜਗਰੂਪ ਸਿੰਘ ਨਾਮ ਆ। ਦੁਬਾਰਾ ਤੁਹਾਨੂੰ ਦੱਸ ਦਈਏ ਇੱਕ ਵਾਰੀ, ਨੰਬਰ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ ਦੋਸਤੋ। ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।